ਚੇਤ ਦੇ ਮਹੀਨੇ ਦੇ ਚੱਲ ਰਹੇ ਨਰਾਤਿਆਂ ਦੇ ਆਖਰੀ ਦਿਨ ਮਾਤਾ ਮਨਸਾ ਦੇਵੀ ਮੰਦਰ ਹਦੀਆਬਾਦ ਫਗਵਾੜਾ ਵਿਖੇ ਦੁਰਗਾ ਅਸ਼ਟਮੀ ਦਾ ਮੇਲਾ ਬੜੀ ਹੀ ਸ਼ਰਧਾ ਤੇ ਭਾਵਨਾ ਨਾਲ ਕਰਵਾਇਆ ਗਿਆ। ਇਹ ਮੇਲਾ ਸਵਾਮੀ ਸ਼ੰਕਰਨਾਥ ਪਰਵਤ ਚੈਰੀਟੇਬਲ ਅਤੇ ਵੈਲਫੇਅਰ ਟਰਸਟ ਹਦੀਆਬਾਦ ਫਗਵਾੜਾ ਵੱਲੋਂ ਬ੍ਰਹਮਲੀਨ ਸਵਾਮੀ ਸ਼੍ਰੀ ਸ਼੍ਰੀ 1008 ਆਚਾਰੀਆ ਮਹਾਮੰਡਲੇਸ਼ਵਰ ਪਰਮ ਪੂਜੀਏ ਗੁਰਦੇਵ ਸ਼੍ਰੀ ਗੰਗਾਨੰਦ ਪਰਵਤ ਜੀ ਮਹਾਰਾਜ ਜੀ ਦੇ ਆਸ਼ੀਰਵਾਦ ਨਾਲ ਕਰਵਾਇਆ ਗਿਆ। ਇਸ ਮੇਲੇ ਦੌਰਾਨ ਜਿੱਥੇ ਸਵੇਰ ਤੋਂ ਹੀ ਸ਼ਰਧਾਲੂਆਂ ਦੀਆਂ ਲੰਬੀਆਂ-ਲੰਬੀਆਂ ਕਤਾਰਾਂ ਮਹਾਮਾਈ ਜੀ ਦੇ ਦਰਸ਼ਨਾਂ ਲਈ ਲੱਗੀਆਂ ਹੋਈਆਂ ਸਨ, ਉੱਥੇ ਹੀ ਵੱਡੀ ਗਿਣਤੀ ਵਿੱਚ ਸ਼ਰਧਾਲੂਆਂ ਵੱਲੋਂ ਕੰਜਕ ਪੂਜਨ ਕਰਨ ਤੋਂ ਬਾਅਦ ਮਹਾਮਾਈ ਜੀ ਦੇ ਚਰਨਾਂ ਵਿੱਚ ਮੱਥਾ ਟੇਕ ਮਹਾਮਾਈ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ ਗਿਆ। ਇਸ ਦੌਰਾਨ ਅਕਾਲੀ ਦਲ ਦੇ ਸ਼ਹਿਰੀ ਇੰਚਾਰਜ ਰਣਜੀਤ ਸਿੰਘ ਖੁਰਾਨਾ, ਬੀਬੀ ਸਰਬਜੀਤ ਕੌਰ, ਸਰਬਜੀਤ ਕਾਕਾ, ਜਸਵਿੰਦਰ ਸਿੰਘ ਭਗਤਪੁਰਾ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਸ਼ਰਧਾਲੂਆਂ ਨੇ ਮੰਦਰ ਵਿਖੇ ਪਹੁੰਚ ਕੇ ਮੱਥਾ ਟੇਕਿਆ ਤੇ ਮਹਾਮਾਈ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਇਸ ਦੌਰਾਨ ਪ੍ਰਬੰਧਕਾਂ ਵੱਲੋਂ ਉਕਤ ਨੇਤਾਵਾਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਵੀ ਕੀਤਾ ਗਿਆ। ਆਪਣੇ ਸੰਬੋਧਨ ਵਿੱਚ ਵੱਖ-ਵੱਖ ਬੁਲਾਰਿਆਂ ਨੇ ਸਮੂਹ ਫਗਵਾੜਾ ਵਾਸੀਆਂ ਨੂੰ ਦੁਰਗਾ ਅਸ਼ਟਮੀ ਦੇ ਮੇਲੇ ਦੀਆਂ ਹਾਰਦਿਕ ਵਧਾਈਆਂ ਦਿੰਦਿਆਂ ਮਹਾਮਾਈ ਜੀ ਦੇ ਦਰਸ਼ਨ ਦੀਦਾਰ ਕਰ ਆਪਣਾ ਜੀਵਨ ਸਫਲਾ ਕਰਨ ਦਾ ਸੰਦੇਸ਼ ਵੀ ਦਿੱਤਾ।
माँ भगवती अष्टमी के पावन पर्व पर आप सभी को हार्दिक शुभ मंगल कामनाएं। माँ मनसा देवी ज्वाला मंदिर हदियाबाद में आज बहुत ही भव्य मेला आयोजित हो रहा है और ये मेला श्री स्वामी शंकरनाथ पर्वत मठ की अगुवाई में किया करवाया जाता है। और ये जो मंदिर है, ये वर्षों पुराना है और इसका इतिहास अकबर से भी जुड़ा हुआ है। तो आप सभी को, माँ भक्तों को एक बार फिर नवरात्रों के पावन पर्व की हार्दिक शुभ मंगल कामनाएं। जय माता दी।
ਸ਼ਰਧਾਲੂਆਂ ਦਾ ਮੰਨਣਾ ਹੈ ਕਿ ਇਸ ਮੰਦਰ ਪ੍ਰਤੀ ਉਹਨਾਂ ਦੀ ਕਾਫੀ ਆਸਥਾ ਹੈ ਤੇ ਉਹਨਾਂ ਦੀਆਂ ਮੂੰਹੋਂ ਮੰਗੀਆਂ ਮੁਰਾਦਾਂ ਨੂੰ ਮਹਾਮਾਈ ਜ਼ਰੂਰ ਪੂਰਾ ਕਰਦੀ ਹੈ। ਜ਼ਿਕਰਯੋਗ ਹੈ ਕਿ ਮਾਤਾ ਮਨਸਾ ਦੇਵੀ ਜੀ ਦੇ ਮੰਦਰ ਵਿਖੇ ਸਾਲ ਵਿੱਚ ਦੋ ਵਾਰ ਨਰਾਤਿਆਂ ਦੇ ਆਖਰੀ ਦਿਨ ਦੁਰਗਾ ਅਸ਼ਟਮੀ ਦਾ ਮੇਲਾ ਲਗਾਇਆ ਜਾਂਦਾ ਹੈ। ਇਸ ਚੇਤ ਦੇ ਨਰਾਤਿਆਂ ਦੇ ਆਖਰੀ ਦਿਨ ਲਗਾਏ ਗਏ ਇਸ ਦੁਰਗਾ ਅਸ਼ਟਮੀ ਦੇ ਮੇਲੇ ਦੌਰਾਨ ਬੱਚਿਆਂ ਲਈ ਲੱਗੀਆਂ ਖਾਣ ਪੀਣ ਦੀਆਂ ਦੁਕਾਨਾਂ ਅਤੇ ਲੱਗੇ ਝੂਲੇ ਵਿਸ਼ੇਸ਼ ਖਿੱਚ ਦਾ ਕੇਂਦਰ ਸਨ। ਉੱਥੇ ਹੀ ਸ਼ਰਧਾਲੂ ਇਹਨਾਂ ਦੁਕਾਨਾਂ ਤੋਂ ਖਰੀਦੋ ਫਰੋਖਤ ਕਰਦੇ ਹੋਏ ਵੀ ਦਿਖਾਈ ਦਿੱਤੇ। ਸ਼ਰਧਾਲੂਆਂ ਵਿੱਚ ਮਹਾਮਾਈ ਜੀ ਦਾ ਭੰਡਾਰਾ ਅਟੁੱਟ ਵਰਤਾਇਆ ਗਿਆ। ਇਸ ਸਾਰੇ ਮੇਲੇ ਦਾ ਨਵਰੰਗ ਚੈਨਲ ਵੱਲੋਂ ਸਿੱਧਾ ਪ੍ਰਸਾਰਣ ਵੀ ਦਿਖਾਇਆ ਗਿਆ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੇ ਨਾਲ HS Rana ਦੀ ਵਿਸ਼ੇਸ਼ ਰਿਪੋਰਟ।
ਨੇ ਜਿਹੜੇ ਇਸ ਮੰਦਰ
ਮੈਂ ਵੀ ਇਹੀ ਕਹਿਣਾ ਚਾਹੁੰਦੀ ਕਿ ਅਸੀਂ ਬਚਪਨ ਤੋਂ ਇੱਥੇ ਆ ਰਹੇ ਹਾਂ। 6 ਮਹੀਨੇ ਬਾਅਦ ਮੇਲਾ ਲੱਗਦਾ ਆ। ਮਨਸਾ ਦੇਵੀ ਸਭ ਦੀਆਂ ਮਨਸਾ ਪੂਰੀਆਂ ਕਰਦੀ ਆ, ਲਾਲਾਂ ਨੂੰ, ਮਾਵਾਂ ਨੂੰ ਲਾਲ ਦਿੰਦੀ ਹੈ, ਜੋ ਜਿਹਨੂੰ ਭੈਣਾਂ ਨੂੰ ਵੀਰ ਦਿੰਦੀ ਹੈ। ਇੱਥੇ ਹਰ ਇੱਕ ਦੀ ਇੱਛਾ ਪੂਰੀ ਹੁੰਦੀ ਹੈ ਔਰ ਮੇਰੀ ਵੀ ਇੱਥੇ ਇੱਛਾ ਪੂਰੀ ਹੁੰਦੀ ਹੈ ਤੇ ਮੈਂ ਹਰ 6 ਮਹੀਨੇ ਬਾਅਦ ਇੱਥੇ ਡਿਊਟੀ ਦਿੰਦੀ ਹਾਂ ਤੇ ਮਾਂ ਮਾਈ ਨੇ ਮੇਰੇ ਤੇ ਅਪਾਰ ਕਿਰਪਾ ਕੀਤੀ ਹੈ ਔਰ ਸਭ ਦੀ ਕਰਦੀ ਹੈ।
ਜੈਕਾਰਾ ਸ਼ੇਰਾਂ ਵਾਲੀ ਮਾਤਾ ਦਾ, ਸਾਚੇ ਦਰਬਾਰ ਕੀ ਜੈ।
ਬੋਲ
ਜੈ ਮਾਤਾ ਦੀ ਸਾਰੇ ਭਗਤਾਂ ਨੂੰ। ਮਾਤਾ ਰਾਣੀ ਦੇ ਸਾਨੂੰ 47 ਸਾਲ ਹੋ ਗਏ ਆ ਇੱਥੇ ਆਂਦੇ ਨੂੰ। ਇਸ ਦਰਬਾਰ ਦੇ ਵਿੱਚ ਬਹੁਤ ਪ੍ਰਾਚੀਨ ਮੰਦਿਰ ਹੈ। 6 ਮਹੀਨਿਆਂ ਬਾਅਦ ਇੱਥੇ ਮੇਲਾ ਲੱਗਦਾ ਹੈ। ਸ਼ਰਧਾਲੂ ਬੜੀ ਦੂਰੋਂ ਦੂਰੋਂ ਚੱਲ ਕੇ ਆਉਂਦੇ ਆ। ਸ਼ਰਧਾਲੂ ਬੜੀ ਦੂਰੋਂ ਦੂਰੋਂ ਚੱਲ ਕੇ ਆਉਂਦੇ ਆ, ਹੁੰਮ ਹੁਮਾ ਕੇ ਮਾਂ ਦੇ ਦਰਸ਼ਨ ਕਰਦੇ ਆ, ਇੱਥੋਂ ਝੋਲੀਆਂ ਭਰ ਭਰ ਕੇ ਜਾਂਦੇ ਆ।
ਤੁਸੀਂ ਹਰ ਸਾਲ ਆਉਂਦੇ ਇੱਥੇ ਪਰਿਵਾਰਾਂ ਨਾਲ?
ਹਾਂਜੀ, 6 ਮਹੀਨੇ ਬਾਅਦ। ਮਤਲਬ ਵੈਸੇ ਤਾਂ ਰੋਜ਼ ਆਉਂਦੇ ਹਾਂ, ਅਸੀਂ ਲੋਕਲ ਰਹਿਣ ਵਾਲੇ ਇੱਥੇ, ਤਾਂ ਵੈਸੇ 6 ਮਹੀਨੇ ਬਾਅਦ ਸਾਡੀਆਂ ਡਿਊਟੀਆਂ ਲੱਗਦੀਆਂ ਇੱਥੇ ਪਾਰਵਤੀ ਸੰਕੀਰਤਨ ਮੰਡਲੀ।
ਹਾਂਜੀ ਭਾਈ, ਤੁਸੀਂ ਕੀ ਕਹਿਣਾ ਚਾਹੁੰਦੇ ਆ ਇਸ ਮੰਦਿਰ ਬਾਰੇ, ਕੀ ਇਹਦੀ ਖਾਸੀਅਤ ਆ?
ਇਹ ਬਹੁਤ ਪ੍ਰਾਚੀਨ ਮੰਦਿਰ ਆ। ਅਸੀਂ ਬਚਪਨ ਤੋਂ ਛੋਟੇ ਹੁੰਦੇ ਹੀ ਇੱਥੇ ਆ ਰਹੇ ਹਾਂ। ਅਸੀਂ ਪਹਿਲਾਂ ਜੇਸੀਟੀ ਮਿਲ 'ਚ ਰਹਿੰਦੇ ਸੀਗੇ, ਉੱਥੋਂ ਵੀ ਅਸੀਂ ਇੱਥੇ ਮੇਲਾ ਦੇਖਣ ਆਉਂਦੇ ਸੀਗੇ। ਬਹੁਤ ਪ੍ਰਾਚੀਨ ਮੰਦਿਰ ਆ। ਮਹਾਮਾਈ ਸਭ ਦੀਆਂ ਆਸਾਂ ਪੂਰੀਆਂ ਕਰਦੀਆਂ। ਲੋਕੀ ਢੋਲਾਂ ਨਾਲ, ਬਾਜਿਆਂ ਦੇ ਨਾਲ ਜਿਨ੍ਹਾਂ ਦੀਆਂ ਆਸਾਂ ਪੂਰੀਆਂ ਕਰਦੀ ਮਹਾਮਾਈ, ਬਾਜਿਆਂ ਨਾਲ ਲੈ ਕੇ ਆਉਂਦੇ ਆ। ਅਸੀਂ ਹਮੇਸ਼ਾ ਇੱਥੇ ਆਉਂਦੇ, ਹਰ 6 ਮਹੀਨੇ ਬਾਅਦ ਇੱਥੇ ਬਹੁਤ ਜ਼ਿਆਦਾ ਦੁਨੀਆ ਆਉਂਦੀ ਆ ਮੱਥਾ ਟੇਕਣ। ਪਿੱਛੇ ਝੂਲੇ ਵਗੈਰਾ ਵੀ ਲੱਗਦੇ ਆ, ਪੂਰਾ ਮੇਲਾ ਭਰਿਆ ਹੁੰਦਾ ਆ। ਸਾਰੀ ਹਰ ਤਰ੍ਹਾਂ ਦੀਆਂ ਦੁਕਾਨਾਂ, ਖਾਣ ਪੀਣ ਦਾ ਸਮਾਨ ਵੀ ਮਿਲਦਾ ਵਾ, ਹੋਰ ਵੀ ਘਰ ਦਾ ਸਮਾਨ ਸਾਰਾ।
ਮਨ ਦੀ ਮਤਲਬ ਤਸੱਲੀ ਹੁੰਦੀ ਹੈ ਇੱਥੇ ਜਦੋਂ ਤੁਸੀਂ ਜਦੋਂ ਨਤਮਸਤਕ ਹੁੰਦੇ ਹੋ ਤੁਸੀਂ?
ਮਨ ਦੀ ਬਹੁਤ ਤਸੱਲੀ। ਹਾਂਜੀ, ਬਹੁਤ ਤਸੱਲੀ ਹੁੰਦੀ ਹੈ ਮਨ ਦੀ। ਬਹੁਤ ਸਾਡੀ ਸ਼ਰਧਾ ਹੈ ਇਸ ਪ੍ਰਤੀ, ਮੰਦਰ ਪ੍ਰਤੀ। ਔਰ ਜਵਾਲਾ ਜੀ ਦੀ ਭੇਟ ਜਿਹੜੀ ਹੈ, ਅਸੀਂ ਜਵਾਲਾ ਜੀ ਸੁੱਖਦੇ ਆ ਨਾ, ਉਹ ਵੀ ਭੇਟ ਇੱਥੇ ਚੜ੍ਹ ਸਕਦੀ ਹੈ, ਇੱਥੇ ਸੰਪੂਰਨ ਹੋ ਜਾਂਦੀ ਇਹਨਾਂ ਦੀ।